ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਗੱਲਬਾਤ ਅੱਜ ਕਰਾਂਗੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦੇ ਬਾਰੇ। ਸੋ ਜਹਾਂਗੀਰ ਬਾਦਸ਼ਾਹ ਤੋਂ ਪਹਿਲਾਂ ਹਮਾਯੂੰ ਬਾਦਸ਼ਾਹ ਜਦੋਂ ਬਾਬਾ ਸ਼੍ਰੀ ਚੰਦਰ ਜੀ ਦੇ ਦਰਸ਼ਨਾਂ ਨੂੰ ਆਇਆ, ਇਹ ਦੱਸਾਂਗੇ ਤੁਹਾਨੂੰ ਅੱਜ। ਔਰ ਬਾਬਾ ਸ਼੍ਰੀ ਚੰਦਰ ਜੀ ਨਾਲ ਜੁੜੀਆਂ ਹੋਈਆਂ ਕੁਝ ਸਾਖੀਆਂ ਸੁਣਾਵਾਂਗੇ ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਤਨ ਮਨ ਸੀਤਲ ਹੋ ਜਾਣਗੇ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਕਰਤਾਰਪੁਰ ਰਾਵੀ ਦੀ ਧਰਮਸ਼ਾਲਾ ਇਹਦੇ ਵਿੱਚ ਧਰਮ ਉਪਦੇਸ਼ ਕਰ ਰਹੇ ਸਨ ਕਿ ਪੰਜ ਸ਼ਾਹੀ ਸਵਾਰਾਂ ਸਮੇਤ ਬਾਦਸ਼ਾਹ ਦਾ ਦਰੋਗਾ ਹਾਜ਼ਰ ਹੋਇਆ ਤੇ ਬਾਬਾ ਜੀ ਨੂੰ ਸਿਜਦਾ ਕਰਕੇ ਕਹਿਣ ਲੱਗਾ, ਮਹਾਰਾਜ, ਆਪ ਦੇ ਦਰਸ਼ਨਾਂ ਨੂੰ ਹਮਾਯੂੰ ਬਾਦਸ਼ਾਹ ਸਲਾਮਤ ਆ ਰਹੇ ਹਨ। ਬਾਲ ਯਤੀ ਜੀ ਨੇ ਫਿਰ ਭਾਈ ਕਮਲੀਏ ਜੀ ਨੂੰ ਕਿਹਾ ਕਿ ਜਾ ਕੇ ਮਾਤਾ ਜੀ ਨੂੰ ਕਹੋ ਕਿ ਹਮਾਯੂੰ ਬਾਦਸ਼ਾਹ 530 ਸਵਾਰਾਂ ਸਹਿਤ ਦਰਸ਼ਨਾਂ ਦੀ ਇੱਛਾ ਰੱਖ ਕੇ ਆ ਰਿਹਾ ਹੈ, ਤੁਸੀਂ ਉਹਨਾਂ ਲਈ ਭੋਜਨ ਤਿਆਰ ਕਰਾਓ। ਭਾਈ ਕਮਲੀਏ ਜੀ ਨੇ ਜਾ ਕੇ ਮਾਤਾ ਸੁਲੱਖਣੀ ਜੀ ਨੂੰ ਸੁਨੇਹਾ ਦਿੱਤਾ ਤੇ ਮਾਤਾ ਜੀ ਸੱਤ ਬਚਨ ਕਹਿ ਕੇ ਸੇਵਕਾਂ ਸਮੇਤ ਭੋਜਨ ਵਗੈਰਾ ਤਿਆਰ ਕਰਨ ਵਿੱਚ ਰੁੱਝ ਗਏ। ਸੰਧਿਆ ਕੁ ਵੇਲੇ ਬਾਦਸ਼ਾਹ ਹਮਾਯੂੰ ਦਰਸ਼ਨ ਕਰਨ ਲਈ ਆਣ ਪਹੁੰਚਿਆ ਤੇ ਜੋ ਭੇਟਾ ਲਿਆਇਆ ਸੀ ਉਹ ਰੱਖ ਕੇ ਸਿਜਦਾ ਕਰਕੇ ਬੈਠ ਗਿਆ। ਸਭ ਅਸਵਾਰਾਂ, ਅਮੀਰਾਂ, ਵਜ਼ੀਰਾਂ ਨੇ ਝੁੱਕ ਕੇ ਸਿਜਦੇ ਕੀਤੇ। ਬਾਦਸ਼ਾਹ ਸ਼ਿਵ ਸਰੂਪ ਭੋਲੇ ਭੰਡਾਰੀ ਦੇ ਦਰਸ਼ਨ ਕਰਕੇ ਬੜਾ ਪ੍ਰਸੰਨ ਹੋਇਆ। ਫੇਰ ਜਦ ਬਾਦਸ਼ਾਹ ਦਰਸ਼ਨ ਕਰ ਚੁੱਕਾ ਤਾਂ ਸਭ ਨੂੰ ਬਾਬਾ ਜੀ ਦੇ ਲੰਗਰ ਵਿੱਚ ਭੋਜਨ ਛਕਾਇਆ ਗਿਆ। ਫਿਰ ਅੰਮ੍ਰਿਤ ਵੇਲੇ ਬਾਦਸ਼ਾਹ ਨੇ ਪ੍ਰਸ਼ਾਦ ਕਰਵਾ ਕੇ ਮਹਾਰਾਜ ਦੇ ਹਜ਼ੂਰ ਭੇਟਾ ਰੱਖ ਕੇ ਸਲਾਮ ਕਰਕੇ ਬਾਬਾ ਜੀ ਕੋਲ ਗਿਆ ਤੇ ਮਹਾਰਾਜ ਅੱਗੇ ਪ੍ਰਸ਼ਨ ਕਰਦਾ ਗਿਆ ਤੇ ਬਾਬਾ ਜੀ ਉਸ ਨੂੰ ਉੱਤਰ ਦਿੰਦੇ ਰਹੇ। ਬਾਦਸ਼ਾਹ ਦਾ ਮਨ ਗੁਲਾਬ ਦੇ ਫੁੱਲ ਵਾਂਗ ਖਿੜ ਗਿਆ ਅਤੇ ਕਹਿਣ ਲੱਗਾ, ਧੰਨ ਗੁਰੂ ਬਾਬਾ ਨਾਨਕ ਜੀ, ਧੰਨ ਗੁਰੂ ਨਾਨਕ ਦੇ ਸਾਹਿਬਜ਼ਾਦੇ, ਤੂੰ ਧੰਨ ਹੈ। ਉਦੋਂ ਬਾਦਸ਼ਾਹ ਨੇ ਕਿਹਾ ਕਿ ਜੋ ਆਪ ਦੀ ਆਗਿਆ ਹੈ ਫਰਮਾਵੋ, ਮੈਂ ਆਪ ਦੀ ਕੀ ਸੇਵਾ ਕਰਾਂ? ਤਾਂ ਬਾਬਾ ਸ਼੍ਰੀ ਚੰਦਰ ਜੀ ਨੇ ਬਾਦਸ਼ਾਹ ਦਾ ਹੰਕਾਰ ਤੋੜਨ ਵਾਸਤੇ ਕਿਹਾ ਕਿ ਜਿਹੜੀ ਮੱਖੀ ਮੁੜ ਮੁੜ ਕੇ ਮੂੰਹ ਤੇ ਬੈਠਦੀ ਹੈ, ਇਹਨੂੰ ਰੋਕੋ ਕਿ ਮੁੱਖ ਤੇ ਨਾ ਬੈਠੇ। ਤਾਂ ਬਾਦਸ਼ਾਹ ਹੱਥ ਜੋੜ ਕੇ ਅਰਜ਼ ਕੀਤੀ ਕਿ ਮਹਾਰਾਜ, ਇਹ ਮੱਖੀ ਮੇਰਾ ਅਸਰ ਨਹੀਂ ਕਬੂਲਦੀ, ਸੋ ਇਹ ਸੇਵਾ ਕਿਵੇਂ ਕਰਾਂ? ਤਦ ਬਾਬਾ ਜੀ ਬੋਲੇ, ਜਿਸ ਦਾ ਹੁਕਮ ਮੱਖੀ ਨਹੀਂ ਮੰਨਦੀ, ਉਸ ਨੂੰ ਹੋਰ ਕੀ ਸੇਵਾ ਲਈ ਹੁਕਮ ਕਰਨਾ ਹੋਇਆ? ਸੋ ਸੇਵਾ ਲਈ ਉਸ ਨਿਰੰਕਾਰ ਨੂੰ ਕਵਾਂਗੇ ਜਿਸ ਦਾ 84 ਲੱਖ ਜੂਨ ਹੁਕਮ ਮੰਨਦੀ ਹੈ। ਜੋ ਸਾਰੇ ਪਦਾਰਥ ਦੇਣ ਵਾਲਾ ਦਾਤਾ ਹੈ, ਉਸੇ ਕਰਤਾਰ ਨੂੰ ਹੀ ਕਵਾਂਗੇ। ਇਹ ਬਚਨ ਸੁਣ ਕੇ ਬਾਦਸ਼ਾਹ ਨੇ ਚਰਨਾਂ ਤੇ ਮੱਥਾ ਟੇਕ ਦਿੱਤਾ ਤੇ ਕਿਹਾ, ਮਹਾਰਾਜ, ਤੁਹਾਡੀ ਕਿਰਪਾ ਨਾਲ 6 ਪਾਸੇ ਜਿੱਤੇ ਹਨ, ਹੁਣ 7ਵੇਂ ਪਾਸੇ ਆਪ ਦੀ ਕਿਰਪਾ ਦੇ ਨਾਲ ਚੱਲਿਆ ਹਾਂ।
ਤਦ ਬਾਬਾ ਜੀ ਨੇ ਕਿਹਾ ਕਿ ਬਾਹਰ ਦਾ ਇਲਾਕਾ ਤਾਂ ਸਭ ਜਿੱਤਿਆ ਹੈ, ਪਰ ਜੇ ਆਪਣਾ ਘਰ ਜਾਣੀ ਕਿ ਮਨ ਨਹੀਂ ਜਿੱਤਿਆ ਤਾਂ ਇਹਦਾ ਕੀ ਫਾਇਦਾ। ਦਾੜ੍ਹੀ ਤੇਰੀ ਤੇਰੇ ਤੇ ਹੱਸਦੀ ਹੈ ਕਿ ਮੈਂ ਬਾਦਸ਼ਾਹ ਨੂੰ ਜਿੱਤਿਆ ਹੈ, ਮੈਂ ਇਹਦਾ ਕਿਹਾ ਨਹੀਂ ਮੰਨਦੀ। ਇਹ ਕਹਿੰਦਾ ਹੈ ਕਿ ਸਦਾ ਕਾਲੀ ਰਹੋ ਤੇ ਮੈਂ ਬਹਾਦਰ ਅਖਵਾਵਾਂ, ਪਰ ਮੈਂ ਧੱਕੇ ਨਾਲ ਚਿੱਟੀ ਹੁੰਦੀ ਜਾਂਦੀ ਹਾਂ। ਜਿਸ ਤਰ੍ਹਾਂ ਤੇਰਾ ਦਾੜ੍ਹੀ ਕਿਹਾ ਨਹੀਂ ਮੰਨਦੀ, ਇਸੇ ਤਰ੍ਹਾਂ ਸੱਜਣ ਮਿੱਤਰ ਵੀ ਨਹੀਂ ਮੰਨਣਗੇ। ਜਦੋਂ ਅੰਤ ਸਮਾਂ ਆ ਗਿਆ ਤਾਂ ਤੇਰੀਆਂ ਪਾਤਸ਼ਾਹੀਆਂ ਵੀ ਤੇਰੇ ਕੰਮ ਨਹੀਂ ਆਉਣਗੀਆਂ। ਇਹ ਸੁਣ ਕੇ ਬਾਦਸ਼ਾਹ ਨੇ ਪਹਿਲੇ ਬਾਬਾ ਜੀ ਨੂੰ ਤੇ ਫੇਰ ਬਾਬੇ ਲਖਮੀ ਦਾਸ ਜੀ ਨੂੰ ਮੱਥਾ ਟੇਕਿਆ ਤੇ 500 ਰੁਪਈਏ ਭੇਟਾ ਰੱਖੀ ਤੇ ਮਹਾਰਾਜ ਪਾਸੋਂ ਆਸ਼ੀਰਵਾਦ ਲੈ ਕੇ ਵਾਪਸ ਮੁੜ ਗਿਆ। ਫਿਰ ਬਾਦਸ਼ਾਹ ਨੇ ਘਰੇ ਪਹੁੰਚ ਕੇ ਆਪਣੇ ਸ਼ਹਿਜ਼ਾਦੇ ਅਕਬਰ ਹੱਥ ਇੱਕ ਹੀਰਿਆਂ ਨਾਲ ਜੜਿਆ ਹੋਇਆ ਮੁੰਦਰਾ ਤੇ ਘੋੜਾ ਬਾਬਾ ਜੀ ਦੀ ਭੇਟਾ ਘੱਲਿਆ, ਜੋ ਕਿ ਸ਼ਹਿਜ਼ਾਦਾ ਅਕਬਰ ਆਪ ਆ ਕੇ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਦੇ ਕੇ ਗਿਆ ਸੀ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਸਾਖੀ ਛੱਪਰ ਸਾਹਿਬ ਕਾਬਲ ਦੀ, ਜਦੋਂ ਫੌਜਾਂ ਬੁੱਤ ਬਣ ਗਿਆ ਸੀ। ਹੁਣ ਬਾਬਾ ਸ੍ਰੀ ਚੰਦ ਜੀ ਮਹਾਰਾਜ ਜਦੋਂ ਪਿਸ਼ਾਵਰ ਤੋਂ ਚੱਲ ਕੇ ਕਾਬਲ ਪਹੁੰਚੇ ਤਾਂ ਸ਼ਹਿਰੋਂ ਬਾਹਰ ਚੁੰਗੀ ਤੇ ਰੁਕ ਗਏ, ਕਿਉਂਕਿ ਉੱਥੋਂ ਦਾ ਬਾਦਸ਼ਾਹ ਹਿੰਦੂਆਂ ਦੇ ਕੋਲੋਂ ਟੈਕਸ ਲੈ ਕੇ ਉਹਨਾਂ ਨੂੰ ਸ਼ਹਿਰ ਵਿੱਚ ਜਾਣ ਦਿੰਦਾ ਸੀ ਤੇ ਸੰਖ, ਘੜਿਆਲ, ਪੂਜਾ ਪਾਠ, ਆਰਤੀ ਦੀ ਮਨਾਹੀ ਸੀ। ਜਦ ਮਹਾਰਾਜ ਨੂੰ ਸਾਰੀਆਂ ਪਾਬੰਦੀਆਂ ਦਾ ਪਤਾ ਲੱਗਿਆ ਤਾਂ ਆਪ ਨੇ ਭਾਈ ਕਮਲੀਏ ਨੂੰ ਕਿਹਾ ਕਿ ਸੰਖ ਵਜਾਓ। ਕਮਲੀਏ ਖੂਬ ਜ਼ੋਰ ਦੀ ਸੰਖ ਵਜਾਇਆ। ਚੁੰਗੀ ਤੋਂ ਕੁਝ ਪਠਾਣ ਸਿਪਾਹੀ ਅਤੇ ਕੁਝ ਹੋਰ ਪਠਾਣ ਬਾਬਾ ਜੀ ਦੀ ਵੱਲ ਅਬਾ ਤਬਾ ਬੋਲਦੇ ਭੱਜੇ ਆਏ ਤੇ ਕੜਕ ਕੇ ਬੋਲੇ, ਕਿਸ ਨੇ ਸ਼ਾਹੀ ਹੁਕਮ ਦੀ ਉਲੰਘਣਾ ਕੀਤੀ ਹੈ? ਉਹਨਾਂ ਦੇ ਅਫਸਰ ਨੇ ਫਿਰ ਦੇਖਿਆ ਕਿ ਇੱਕ ਸੰਖ ਵਜਾ ਰਿਹਾ ਹੈ ਤੇ ਇੱਕ ਮਹਾਨ ਤਪਸਵੀ ਖੁਦਾਈ ਨੂਰ ਧੂਣਾ ਤਾ ਕੇ ਚੌਂਕੜੀ ਮਾਰ ਕੇ ਬੈਠੇ ਹਨ। ਜਦ ਉਹ ਗੁੱਸੇ ਵਿੱਚ ਆ ਕੇ ਵਾਰ ਕਰਨ ਲੱਗੇ ਤਾਂ ਸਭ ਦੇ ਹੱਥ ਉਤਾਂਹ ਦੇ ਉਤਾਂਹ ਖੜੇ ਰਹਿ ਗਏ ਤੇ ਸਾਰੇ ਸਿਪਾਹੀ ਬੁੱਤ ਬਣ ਗਏ। ਫੇਰ ਉਸ ਅਫਸਰ ਨੇ ਅੱਗੇ ਹੋ ਕੇ ਬੇਨਤੀ ਕੀਤੀ ਕਿ ਹੇ ਫਕੀਰ, ਕਿਰਪਾ ਕਰੋ, ਮਿਹਰ ਕਰੋ ਇਹਨਾਂ ਸਿਪਾਹੀਆਂ ਤੇ। ਤਦ ਭਗਵਾਨ ਜੀ ਬੋਲੇ, ਉਸ ਪਰਵਰਦਗਾਰ ਕੋਲੋਂ ਡਰਨਾ ਚਾਹੀਦਾ ਏ, ਕਿਸੇ ਦੇ ਮਜ਼ਹਬ ਅਤੇ ਧਰਮ ਸੱਭਿਅਤਾ ਨੂੰ ਕੁਚਲਣਾ ਨਹੀਂ ਚਾਹੀਦਾ। ਤਦ ਉਸ ਅਫਸਰ ਨੇ ਮਹਾਰਾਜ ਦੇ ਚਰਨਾਂ ਤੇ ਢਹਿ ਕੇ ਸਜਦਾ ਕਰਕੇ ਮੁਆਫੀ ਮੰਗੀ। ਇਹ ਤੱਕ ਕੇ ਭਗਵਾਨ ਸ਼੍ਰੀ ਚੰਦਰ ਜੀ ਨੇ ਫਿਰ ਉਹਨਾਂ ਸਿਪਾਹੀਆਂ ਨੂੰ ਸੰਬੋਧਨ ਕਰਦਿਆਂ ਕਿਹਾ, ਚਲੋ ਬਈ ਖਾਨੋ ਨੇਕ ਰਾਹ ਉੱਤੇ। ਇੰਨਾ ਕਹਿਣ ਦੀ ਦੇਰ ਸੀ, ਸਭ ਨੇ ਸੀਸ ਝੁਕਾ ਕੇ ਬਾਬਾ ਜੀ ਨੂੰ ਡੰਡੌਤ ਕੀਤੀ ਤੇ ਅਫਸਰਾਂ ਸਣੇ ਆਪਣੇ ਆਪਣੇ ਟਿਕਾਣਿਆਂ ਤੇ ਚਲੇ ਗਏ। ਹੁਣ ਉਧਰ ਅਚਾਨਕ ਹੀ ਕਾਬਲ ਦੇ ਬਾਦਸ਼ਾਹ ਕਾਮਰਾਨ ਨੂੰ ਢਿੱਡ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ। ਕਈ ਹਕੀਮ ਸੱਦੇ ਗਏ ਪਰ ਦਰਦ ਨੂੰ ਆਰਾਮ ਨਾ ਆਇਆ। ਸੂਲ ਦੇ ਨਾਲ ਬਾਦਸ਼ਾਹ ਤੜਫਣ ਲੱਗਿਆ। ਸ਼ਹਿਰ ਦੇ ਵਿੱਚ ਕੁਰਲਾਟ ਮਚ ਗਿਆ। ਮਹਿਲਾਂ ਵਿੱਚ ਕਾਫੀ ਬੇਚੈਨੀ ਹੋ ਗਈ। ਵਜ਼ੀਰ, ਅਮੀਰ, ਦਰਬਾਰੀ ਬੇਗਮਾਂ ਬਾਦਸ਼ਾਹ ਦੀ ਹਾਲਤ ਵੇਖ ਕੇ ਬਿਲਕ ਰਹੇ ਸੀ।
ਤਾਂ ਮੁਲਾਣੇ ਮਸਜਿਦਾਂ ਵਿੱਚ ਦੁਆਵਾਂ ਮੰਗਦੇ ਸੀ। ਬੜੇ ਬੜੇ ਕਾਮਲ ਫਕੀਰ ਕਲਾਮਾਂ ਪੜ੍ਹ ਪੜ੍ਹ ਕੇ ਹਾਰ ਗਏ। ਜਦ ਕੋਈ ਪੇਸ਼ ਨਾ ਗਈ ਤਾਂ ਬਾਦਸ਼ਾਹ ਦਾ ਇੱਕ ਵਜ਼ੀਰ ਸੀ ਭੁੱਟੋ ਮੱਲ। ਇਹ ਬਾਬਾ ਸ਼੍ਰੀ ਚੰਦਰ ਜੀ ਦੀ ਸ਼ਕਤੀ ਨੂੰ ਜਾਣਦਾ ਸੀ ਤੇ ਮੰਨਦਾ ਵੀ ਸੀ ਕਿ ਇਹ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ ਸਾਹਿਬਜ਼ਾਦੇ ਸ਼ਕਤੀਆਂ ਦੇ ਭੰਡਾਰ ਨੇ। ਤਾਂ ਹੱਥ ਜੋੜ ਕੇ ਬਾਦਸ਼ਾਹ ਨੂੰ ਅਰਜ਼ ਕੀਤੀ ਕਿ ਬਾਦਸ਼ਾਹ, ਇੱਕ ਚੁੰਗੀਓਂ ਬਾਹਰ ਗੁਜ਼ਰਗਾਹ ਦੇ ਕੋਲ ਇੱਕ ਫਕੀਰ ਆਇਆ, ਉਹਨੇ ਆਉਂਦਿਆਂ ਹੀ ਸਾਡੇ ਪਠਾਣ ਸਿਪਾਹੀ ਸ਼ਕਤੀ ਨਾਲ ਬੁੱਤ ਬਣਾਤੇ ਸੀ, ਉਹਨਾਂ ਦੀ ਸ਼ਕਤੀ ਨੂੰ ਸਾਰਾ ਜਹਾਨ ਮੰਨਦਾ, ਜੇ ਹੁਕਮ ਕਰੋ ਤਾਂ ਉਹਨਾਂ ਪਾਸ ਆਪ ਬਾਰੇ ਜਾ ਕੇ ਬੇਨਤੀ ਕਰੀਏ। ਤਾਂ ਬਾਦਸ਼ਾਹ ਨੇ ਭੁੱਟੋ ਮੱਲ ਨੂੰ ਕਿਹਾ ਕਿ ਜਾਓ, ਜ਼ਰੂਰ ਜਾਓ, ਉਸ ਅੱਲਾ ਪਾਕ ਦੇ ਫਕੀਰ ਅੱਗੇ ਮੇਰੇ ਵੱਲੋਂ ਹੱਥ ਜੋੜ ਕੇ ਅਰਜ਼ ਕਰਨੀ ਕਿ ਮਿਹਰ ਕਰਨ, ਮੇਰੀ ਦਰਦ ਹੈ ਜਿਹੜੀ ਇਹ ਹਟ ਜਾਏ, ਮੈਂ ਠੀਕ ਹੋ ਕੇ ਉਹਨਾਂ ਦੇ ਦਰਸ਼ਨ ਕਰਾਂਗਾ, ਜੋ ਉਹ ਸੇਵਾ ਕਹਿਣਗੇ ਮੈਂ ਕਰਾਂਗਾ, ਜੇ ਮੇਰੇ ਪਾਸੋਂ ਕੋਈ ਗੁਨਾਹ ਹੋਇਆ ਹੈ ਤਾਂ ਮੈਨੂੰ ਮਾਫ ਕਰ ਦੇਣ। ਇਹ ਸੁਣ ਕੇ ਭੁੱਟੋ ਮੱਲ ਅਤੇ ਹੋਰ ਵਜ਼ੀਰ ਅਮੀਰ ਬਾਬਾ ਜੀ ਦੇ ਦਰਸ਼ਨਾਂ ਨੂੰ ਚੁੰਗੀ ਤੋਂ ਬਾਹਰ ਆਏ ਤੇ ਸਾਰੇ ਹੀ ਨਮਸਕਾਰ ਕਰਕੇ ਬਹਿ ਗਏ। ਫੇਰ ਸ਼੍ਰੀ ਚੰਦਰ ਬਾਬਾ ਜੀ ਦੇ ਚਰਨਾਂ 'ਚ ਰੋ ਰੋ ਕੇ ਬਾਦਸ਼ਾਹ ਦਾ ਹਾਲ ਦੱਸਿਆ ਤੇ ਬੇਨਤੀ ਕੀਤੀ ਕਿ ਬਾਦਸ਼ਾਹ ਸਲਾਮਤ ਦਾ ਦਰਦ ਹਟਾਓ। ਤਦ ਸੁਲੱਖਣੀ ਮਾਂ ਦੇ ਹੀਰੇ ਬੇਦੀ ਕੁਲ ਦੇ ਚਾਨਣ ਉਦਾਸੀਆਂ ਦੇ ਗੁਰੂ ਮਿਹਰਾਂ 'ਚ ਆਏ, ਮੁਸਕਰਾਏ ਤੇ ਕਹਿਣ ਲੱਗੇ, ਆਹ ਲਓ ਧੂਣੇ ਦੀ ਰਾਖ ਦੀ ਚੁਟਕੀ, ਬਾਦਸ਼ਾਹ ਦੇ ਪੇਟ ਤੇ ਮਲ ਦਿਓ, ਦਰਦ ਵਗੈਰਾ ਠੀਕ ਹੋ ਜਾਏਗੀ। ਭੁੱਟੋ ਮੱਲ ਨੇ ਰਾਖ ਦੀ ਚੁਟਕੀ ਲੈ ਕੇ ਮਹਾਰਾਜ ਨੂੰ ਨਮਸਕਾਰ ਕੀਤੀ ਤੇ ਸਾਰੇ ਸ਼ਾਹੀ ਮਹਿਲਾਂ 'ਚ ਆ ਗਏ। ਬਾਦਸ਼ਾਹ ਦੇ ਪੇਟ ਤੇ ਰਾਖ ਲਾਉਣ ਦੀ ਦੇਰ ਸੀ ਕਿ ਦਰਦ ਦਾ ਪਤਾ ਹੀ ਨਹੀਂ ਲੱਗਿਆ ਤੇ ਬਾਦਸ਼ਾਹ 9 ਵਰ 9 ਹੋ ਗਿਆ। ਸਾਰੇ ਸ਼ਹਿਰ ਵਿੱਚ ਖੁਸ਼ੀਆਂ ਹੋਣ ਲੱਗੀਆਂ। ਮਹਿਲਾਂ ਵਿੱਚ, ਰਾਜ ਦਰਬਾਰ ਵਿੱਚ ਬਾਦਸ਼ਾਹ ਦੀ ਜਾਨ ਬਚਣ ਦੀ ਖੁਸ਼ੀ ਵਿੱਚ ਰਾਤ ਨੂੰ ਦੀਪਮਾਲਾ ਕੀਤੀ ਗਈ ਤੇ ਦਿਲ ਖੋਲ੍ਹ ਕੇ ਖੈਰਾਤਾਂ ਵੰਡੀਆਂ ਗਈਆਂ। ਤਾਂ ਗੁਰੂ ਪਿਆਰਿਓ, ਦੂਜੇ ਦਿਨ ਬਾਦਸ਼ਾਹ ਅਮੀਰਾਂ ਵਜ਼ੀਰਾਂ ਸਮੇਤ ਭਗਵਾਨ ਸ਼੍ਰੀ ਚੰਦਰ ਦੇ ਦਰਸ਼ਨਾਂ ਨੂੰ ਧੂਣੇ ਤੇ ਆਇਆ। ਸਜਦਾ ਕਰਕੇ ਬੈਠ ਗਿਆ ਸੀ। ਭਗਵਾਨ ਨੇ ਕਿਹਾ, ਸਭ ਈਸ਼ਵਰ ਦੇ ਬਣਾਏ ਹੋਏ ਹਨ, ਜਦ ਉਸਨੇ ਫਰਕ ਨਹੀਂ ਪਾਇਆ ਤਾਂ ਤੁਸੀਂ ਕਿਉਂ ਵਿਤਕਰਾ ਕਰਦੇ ਹੋ? ਮਤਲਬ ਜੇ ਮੁਸਲਮਾਨਾਂ ਨੂੰ ਹਰ ਤਰ੍ਹਾਂ ਉਸ ਅੱਲਾ ਨੂੰ ਯਾਦ ਕਰਨ ਦੀ ਆਜ਼ਾਦੀ ਹੈ ਤਾਂ ਹਿੰਦੂਆਂ ਦੀ ਪਾਠ ਪੂਜਾ, ਸੰਖ ਘੜਿਆਲ ਤੇ ਪਾਬੰਦੀਆਂ ਕਿਉਂ? ਮੁਸਲਮਾਨਾਂ ਤੇ ਕੋਈ ਟੈਕਸ ਨਹੀਂ, ਹਿੰਦੂਆਂ ਤੇ ਟੈਕਸ ਕਿਉਂ? ਇਹ ਸੁਣ ਕੇ ਬਾਦਸ਼ਾਹ ਦੇ ਕਪਾਟ ਖੁੱਲ੍ਹ ਗਏ। ਚਰਨਾਂ ਤੇ ਢਹਿ ਕੇ ਪਸ਼ਚਾਤਾਪ ਕੀਤਾ ਕਿ ਅੱਜ ਤੋਂ ਲੈ ਕੇ ਹਿੰਦੂ ਧਰਮ ਤੋਂ ਸਭ ਪਾਬੰਦੀਆਂ ਚੁੱਕਦਾ ਹਾਂ। ਜਿਹਾ ਮੁਸਲਮਾਨ ਨਾਲ ਸਲੂਕ ਕਰਾਂਗਾ ਤਿਹਾ ਹਿੰਦੂ ਨਾਲ, ਮੈਂ ਕੋਈ ਵਿਤਕਰਾ ਨਹੀਂ ਕਰਾਂਗਾ। ਇਹ ਕਹਿ ਕੇ ਉਹ ਬਾਬਾ ਜੀ ਦਾ ਸੇਵਕ ਬਣ ਗਿਆ ਤੇ ਫਿਰ ਉਹਨੇ ਉਸ ਥਾਂ ਤੇ ਬਾਬਾ ਜੀ ਦਾ ਮੰਦਿਰ ਵੀ ਬਣਵਾਇਆ ਸੀ, ਜੋ ਛੱਪਰ ਸਾਹਿਬ ਗੁਜ਼ਰਗਾਹ ਦੇ ਨਾਮ ਤੇ ਮਸ਼ਹੂਰ ਹੈ। ਆਸ-ਪਾਸ 500-700 ਹਿੰਦੂ ਘਰਾਣੇ ਉਹਨਾਂ ਨੇ ਵਸਾਏ ਉੱਥੇ। ਫਿਰ ਇਸ ਤਰ੍ਹਾਂ ਮਹਾਰਾਜ ਨੇ ਕਾਬਲ ਦਾ ਉਧਾਰ ਕੀਤਾ।
ਇੱਦਾਂ ਦੇ ਸੀ ਮਹਾਰਾਜ ਬਾਬਾ ਸ਼੍ਰੀ ਚੰਦਰ ਜੀ। ਤਾਂ ਦੋਸਤੋ, ਬਾਬਾ ਸ਼੍ਰੀ ਚੰਦਰ ਜੀ ਨਾਲ ਜੁੜੀ ਹੋਈ ਇੱਕ ਹੋਰ ਸਾਖੀ ਤੁਹਾਨੂੰ ਸੁਣਾਉਂਦੇ ਹਾਂ। ਹੁਣ ਇੱਥੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਦੇ ਹੱਥਾਂ ਦਾ ਗੱਡਿਆ ਬੋਹੜ ਦਾ ਇੱਕ ਬੂਟਾ ਕਾਇਮ ਹੈ, ਨਾਨਕ ਚੱਕ। ਸੋ ਇਸ ਸਥਾਨ ਦੀਆਂ ਜਿਸ ਤਰ੍ਹਾਂ ਦੀਆਂ ਸਾਖੀਆਂ ਮਸ਼ਹੂਰ ਨੇ, ਜਦ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਇੱਥੇ ਬਿਰਾਜਮਾਨ ਸਨ ਤਾਂ ਇੱਕ ਹਰੋ ਨਾਮ ਦੀ ਮਾਈ ਆਪ ਜੀ ਦੀ ਸੇਵਾ ਭੋਜਨ ਅਤੇ ਦੁੱਧ ਨਾਲ ਕਰਦੀ ਹੁੰਦੀ ਸੀ। ਕਾਫੀ ਸਮਾਂ ਉਹਨੇ ਇਸੇ ਪ੍ਰਕਾਰ ਸੇਵਾ ਚਾਲੂ ਰੱਖੀ। ਇੱਕ ਦਿਨ ਭਗਵਾਨ ਸ਼੍ਰੀ ਚੰਦਰ ਜੀ ਜਦ ਖੁਸ਼ੀ ਦੇ ਵਿੱਚ ਬੈਠੇ ਸਨ ਤਾਂ ਮਾਈ ਹਰੋ ਭੋਜਨ ਲੈ ਕੇ ਪਹੁੰਚੀ। ਭੋਜਨ ਖਾ ਕੇ ਭਗਵਾਨ ਨੇ ਕਹਿ ਦਿੱਤਾ, ਮਾਈ ਹਰੋ ਹਰੀ ਭਰੀ ਹੋ। ਇਹ ਸ਼ਬਦ ਭਗਵਾਨ ਦੇ ਸੁਣਦਿਆਂ ਹੀ ਮਾਈ ਹਰੋ ਨੇ ਝੱਟ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਤਾਂ ਵਿਧਵਾ ਹਾਂ, ਆਪ ਜੀ ਨੇ ਇਹ ਵਰ ਕਿਸੇ ਸੁਹਾਗਣ ਨੂੰ ਦੇਣਾ ਸੀ। ਤਾਂ ਬਾਬਾ ਜੀ ਨੇ ਆਪਣੇ ਧੂਣੇ ਵਿੱਚੋਂ ਇੱਕ ਜਗਦਾ ਬੋਹੜ ਦਾ ਡੰਡਾ ਹੱਥ ਵਿੱਚ ਫੜਿਆ ਤੇ ਜ਼ਮੀਨ ਵਿੱਚ ਜ਼ੋਰ ਦੀ ਗੱਡ ਕੇ ਕਿਹਾ, ਹਰੋ ਨਹੀਂ ਤਾਂ ਤੂੰ ਹੀ ਹਰਾ ਭਰਾ ਹੋ। ਇੰਨਾ ਹੀ ਕਹਿਣ ਤੇ ਬੋਹੜ ਝੱਟ ਹਰਾ ਭਰਾ ਹੋ ਗਿਆ। ਮਾਈ ਹਰੋ ਇਹ ਚਮਤਕਾਰ ਦੇਖ ਕੇ ਹੈਰਾਨ ਹੋਣ ਲੱਗੀ, ਪਰ ਮਹਾਰਾਜ ਨੇ ਕਿਹਾ, ਮਾਈ ਹਰੋ ਹੈਰਾਨ ਨਾ ਹੋ, ਸਾਡੇ ਮੁਖ ਚੋਂ ਨਿਕਲਿਆ ਵਾਕ ਕਦੇ ਖਾਲੀ ਨਹੀਂ ਸੀ ਜਾਣਾ, ਇਸ ਕਾਰਨ ਸਾਨੂੰ ਇਹ ਕਰਨਾ ਪਿਆ। ਅੱਜ ਉਹੀ ਬੋਹੜ ਦਾ ਬ੍ਰਿਛ ਤਕਰੀਬਨ 10 ਵਿੱਘਿਆਂ ਦੇ ਵਿੱਚ ਖੜਾ ਤੇ ਉੱਜੜੇ ਹੋਏ ਪਿੰਡ ਕਾਦਰਾਬਾਦ ਵੱਲ ਵਧਦਾ ਜਾ ਰਿਹਾ ਹੈ। ਤਾਂ ਦੋਸਤੋ, ਇਹ ਸੀ ਬਾਬਾ ਸ਼੍ਰੀ ਚੰਦਰ ਨਾਲ ਜੁੜੀਆਂ ਹੋਈਆਂ ਸਾਖੀਆਂ। ਔਰ ਬਾਬਾ ਸ਼੍ਰੀ ਚੰਦਰ ਜੀ ਜੋ ਕਿ ਗੁਰੂ ਨਾਨਕ ਪਾਤਸ਼ਾਹ ਦੇ ਸਾਹਿਬਜ਼ਾਦੇ ਸਨ, ਉਹਨਾਂ ਨੂੰ ਕਈ ਆਪਣੇ ਸਿੱਖ ਵੀ ਮਾੜਾ ਚੰਗਾ ਬੋਲਦੇ ਨੇ, ਲੇਕਿਨ ਦੋਸਤੋ ਗੁਰੂ ਪਾਤਸ਼ਾਹ ਦੇ ਘਰੇ ਜਨਮ ਲੈਣ ਵਾਲਾ ਕੋਈ ਆਮ ਇਨਸਾਨ ਨਹੀਂ ਹੋ ਸਕਦਾ। ਬਾਬਾ ਸ਼੍ਰੀ ਚੰਦਰ ਜੀ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਹਾਂਜੀ, ਸੋ ਉਹਨਾਂ ਦੇ ਚਮਤਕਾਰ ਨੂੰ ਹੀ ਨਮਸਕਾਰ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹੋ ਬਾਬਾ ਸ਼੍ਰੀ ਚੰਦਰ ਮਹਾਰਾਜ ਕੀ ਜੈ।